ਸਰਦਾਰ ਗੁਪੀ ਸਿੰਘ ਪੁੱਲਰ ਮਾਝੂ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਦੀਆਂ ਦਾਤਾਂ ਤੇ ਰਪੀਚਿੰਗ ਮੰਦਿਰ ਡੀਸੀਪੀ ਇਨਵੈਸਟੀਗੇਸ਼ਨ ਦੇ ਦਿਸ਼ਾ ਨਿਰਦੇਸ਼ਾਂ ਤੇ ਸਰਦਾਰ ਰਮਿੰਦਰ ਸਿੰਘ ACP ਡਿਟੈਕਟਿਵ ਤੇ ACIA 2 ਦੇ ਇੰਚਾਰਜ ਸਰ ਮੇਲ ਸਿੰਘ ਨਿਪਟਿਸ ਪਾਰਟੀ ਨੇ ਇੱਕ ਵਿਅਕਤੀ ਨੂੰ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਇਹਨਾਂ ਪਾਸੋਂ ਇੱਕ ਪਿਸਤਲ 32 ਬੋਰ ਦੋ ਜਿੰਦਾ ਰੌਂਦ ਤੇ ਇੱਕ ਰਿਵਾਲਵਰ 32 ਬੋਰ ਦੋ ਜਿੰਦਾ ਰੌਂਦ ਇੱਕ ਕ੍ਰੇਟਾ ਕਾਰ ਬ੍ਰਾਹਮਤ ਕੀਤੀ ਪੁਲਿਸ ਪਾਰਟੀ ਨੇ ਫਤਿਹਗੜ ਸ਼ੁਕਰਚੱਕ ਪੁਲ ਦੇ ਕੋਲ ਇੱਕ ਵਾਹਨਾਂ ਦੀ ਚੈਕਿੰਗ ਕਰਦੇ ਹੋਏ ਇੱਕ ਕ੍ਰੇਟਾ ਕਾਰ ਬੜੀ ਤੇਜ਼ੀ ਨਾਲ ਜਿਹੜੀ ਕਿ ਬਟਾਲਾ ਸਾਈਡ ਤੋਂ ਆ ਰਹੀ ਸੀ ਉਹਨੂੰ ਦੇਖ ਕੇ ਪੁਲਿਸ ਪਾਰਟੀ ਨੂੰ ਤੇ ਕਾਰ ਚਾਲਕ ਨੇ ਗੱਡੀ ਨੂੰ ਪਿੱਛੇ ਨੂੰ ਮੋੜਨ ਦੀ ਕੋਸ਼ਿਸ਼ ਕੀਤੀ ਜਿਸ ਤੇ ਬੜੀ ਮਸਤੀ ਦੇ ਨਾਲ ਪੁਲਿਸ ਪਾਰਟੀ ਨੇ ਉਹ ਗੱਡੀ ਨੂੰ ਰਾਉਂਡ ਅਪ ਕੀਤਾ ਜਿਸ ਵਿੱਚੋਂ ਦੋ ਵਿਅਕਤੀ ਜਿਨ੍ਹਾਂ ਦੇ ਨਾਮ ਹਨ ਹਰਪ੍ਰੀਤ ਸਿੰਘ ਔਰ ਫਰਮਨ ਪੁੱਤਰ ਇਕਬਾਲ ਸਿੰਘ ਵਾਸੀ ਨਾਥਪੁਰ ਕਾਦੀਆ ਇਸਮਾਇਲ ਪੁੱਤਰ शिंदे ਵਾਸੀ ਗਲੀ ਨੰਬਰ 3 ਗੁਰਦੇਵ ਬਾਦਰ ਕਲੋਨੀ ਬਟਾਲਾ ਰੋਡ ਬਟਾਲਾ ਬਟਾਲਾ ਇਹਨਾਂ પાસે ਦੋ ਵੈਪਨ ਇੱਕ 32 ਬੋਰ ਪਿਸਟਲ ਦੋ ਜਿੰਦਾ ਰੌਂਦ ਇੱਕ ਰਵਾਲਵਰ ਦੋ ਜਿੰਦਾ ਰੌਂਦ ਤੇ ਇੱਕ ਚਿੱਟੇ ਰੰਗ ਦੀ ਕ੍ਰੈਟਾ ਬਿਨਾਂ ਨੰਬਰੀ ਕਾਰ ਬਰਾਮਦ ਕੀਤੀ ਗਈ ਇਹਦੇ ਵਿੱਚ ਇੱਕ ਦਸਨਯੋਗ ਗੱਲ ਇਹ ਹੈ ਕਿ ਗ੍ਰਿਫਤਾਰ ਦੋਸ਼ੀਆਂ ਵੱਲੋਂ ਇਹ ਵੈਪਨ ਜਿਹੜਾ ਸੀਗਾ ਇਹ ਇੱਕ ਵੈਪਨ ਇਹਨਾਂ ਚੋਂ ਇਹ ਹਸ਼ਾਰਪੁਰ ਤੋਂ ਚੋਰੀ ਕੀਤਾ ਗਿਆ ਸੀ ਜਿਸ ਤੇ ਇੱਕ ਮੁਕਦਮਾ 263 2022 ਦਾ 454 380 ਦਾ ਉੱਥੇ ਦਰਜ ਹੈ ਅਗਲੀ ਤਫਤੀਸ਼ ਜਾਰੀ ਹੈ ਅਤੇ ਇਹਨਾਂ ਦਾ ਪੁਲਿਸ ਰਿਮਾਂਡ ਲੈ ਕੇ ਅਗਲੀ ਜਿਹੜੀ ਹੈ ਪੁੱਛਗਿੱਛ ਬ੍ਰੀਕਿੰਗ ਰਨ ਕੀਤੀ ਜਾ ਰਹੀ ਹੈ